ਤੇ ਲਓ ਜੀ, ਕੁਛ ਫਾਈਨਲੀ ਆਪਣੇ ਸੂਟ ਦੀ ਲੁੱਕ ਇਸ ਤਰ੍ਹਾਂ ਬਣ ਕੇ ਤਿਆਰ ਹੋਈ ਹੈ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਤੇ ਚਲੋ ਜੀ, ਇੱਧਰ ਆਪਾਂ ਅੱਜ ਦੇਖੋ ਰੈੱਡ ਕਲਰ ਦਾ ਸੂਟ ਆ ਤੇ ਆਪਾਂ ਇਹ ਪਿਓਰ ਸਿਲਕ ਤੇ ਰੈਡੀ ਕੀਤਾ। ਤੇ ਇੱਧਰ ਤੁਸੀਂ ਆਪਣੇ ਸੂਟ ਦਾ ਦੇਖ ਸਕਦੇ ਹੋ, ਫੋਰ ਸਾਈਡ ਘੇਰਾ ਕੁਛ ਆਪਾਂ ਪਰਲ ਵਰਕ ਤੇ ਤਿੱਲੇ ਵਰਕ ਨਾਲ ਬਹੁਤ ਹੀ ਜ਼ਿਆਦਾ ਹੈਵੀ ਇਸ ਤਰ੍ਹਾਂ ਤਿਆਰ ਕੀਤਾ। ਤੇ ਨਾਲ ਹੀ ਆਪਾਂ ਇਹਦਾ ਗਲੇ ਵਰਕ ਦੇ ਨਾਲ ਤੇ ਇਹ ਰਹੇ ਇਹਦੇ ਬਾਜੂ ਵਰਕ। ਤੇ ਲਓ ਜੀ, ਸੂਟ ਦੀ ਲੁੱਕ ਤੁਸੀਂ ਕੁਛ ਵੇਖ ਸਕਦੇ ਹੋ, ਇਸ ਤਰ੍ਹਾਂ ਆਪਣੀ ਬਣ ਕੇ ਸੂਟ ਆਪਣਾ ਤਿਆਰ ਹੋਇਆ। ਤੇ ਤੁਸੀਂ ਵੀ ਆਪਣੇ ਮਨਪਸੰਦ ਫੈਬਰਿਕ ਤੇ ਤੇ ਕੋਈ ਵੀ ਡਿਜ਼ਾਈਨ ਆਪਣੇ ਤੋਂ ਇਸ ਤਰ੍ਹਾਂ ਬਣਵਾ ਸਕਦੇ ਹੋ। ਤੇ ਆਪਣੇ ਬਹੁਤ ਹੀ ਰੇਟ ਵਾਜਬ ਆਪਾਂ ਠੀਕ ਜਿਹੇ ਰੇਟ ਰੱਖੇ ਹੋਏ ਨੇ ਸੂਟਾਂ ਦੇ। ਤੇ ਲਓ ਜੀ, ਇਹ ਸੂਟ ਦਾ ਆਪਣੇ ਦਾ ਹੈਗਾ ਪੌਂਚਾ ਵਰਕ, ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਪੌਂਚਾ ਵਰਕ ਰੈਡੀ ਕਰਵਾਉਣਾ ਜਾਂ ਨਹੀਂ ਕਰਵਾਉਣਾ। ਤੇ ਲਓ ਜੀ, ਤੁਸੀਂ ਆਪਣੀ ਜਿਸ ਤਰ੍ਹਾਂ ਤੁਹਾਡੀ ਚੁਆਇਸ ਹੈ, ਤੁਸੀਂ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ Harman boutique ਛੇ ਸੌ ਅਠਾਸੀ, ਉਹਨੂੰ ਵੀ ਜਾ ਕੇ ਉੱਥੇ ਫੋਲੋ ਕਰ ਲਿਓ। ਉਹ 'ਤੇ ਆਪਣੀ ਡੇਲੀ ਅਪਲੋਡ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਸ਼ਾਰਟ ਵੀਡੀਓ, ਜਿਵੇਂ ਹੀ ਆਪਣੇ ਸੂਟ ਰੈਡੀ ਹੁੰਦੇ ਨੇ। ਤੇ ਲਓ ਜੀ, ਇਹ ਸੂਟ ਨੂੰ ਆਪਾਂ ਹੁਣ ਸਿਲਾਈ ਕਰਨ ਲਈ ਭੇਜਣ ਲੱਗੇ ਸੀ ਤੇ ਉਸ ਤੋਂ ਪਹਿਲਾਂ ਆਪਾਂ ਇਹਦੀ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਤਾਂ ਜੋ ਤੁਹਾਨੂੰ ਵਰਕ ਦਾ ਤੇ ਫੈਬਰਿਕ ਦਾ ਪਤਾ ਲੱਗ ਸਕੇ। ਤੇ ਮਿਲਦੇ ਹਾਂ।